ਗੁਰੂ ਪਾਤਸ਼ਾਹ ਦੇ, ਗੁਰੂ ਰਾਮਦਾਸ ਪਾਤਸ਼ਾਹ ਦੇ ਸ਼ੁਕਰਗੁਜ਼ਾਰ ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕੀਤੀ, ਦਇਆ ਕੀਤੀ, ਆਪਦੇ ਦਰਸ਼ਨ ਬਖਸ਼ੇ ਆ ਔਰ ਸੰਗਤ ਦੇ ਦਰਸ਼ਨ ਕੀਤੇ ਇੱਥੇ ਆ ਕੇ, ਔਰ ਚੜ੍ਹਦੀ ਕਲਾ ਲਈ, Punjab ਦੀ ਚੜ੍ਹਦੀ ਕਲਾ ਲਈ, ਦੇਸ਼ ਦੀ ਚੜ੍ਹਦੀ ਕਲਾ ਲਈ, ਮਨੁੱਖਤਾ ਦੀ ਚੜ੍ਹਦੀ ਕਲਾ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ।
ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਤੋਂ 5 ਸਾਲਾਂ ਲਈ ਕੱਢਿਆ ਗਿਆ, ਕਿਵੇਂ ਦੇਖਦੇ ਹੋ ਸਰ?
ਦੇਖੋ, ਇਹ ਪੋਲੀਟੀਕਲ ਜਿਹੜੇ ਹੈਗੇ ਉਹ ਸਪੀਕਰ ਦੇ ਜੁਰਿਡਿਕਸ਼ਨ ਤੋਂ ਬਾਹਰ ਹੁੰਦੇ ਆ, ਸੋ ਉਹ 'ਤੇ ਮੇਰਾ ਕਮੈਂਟ ਕਰਨਾ ਬਣਦਾ ਨਹੀਂ ਹੈ।
ਇਹ ਸ਼ਤਾਬਦੀ ਮਨਾਈ ਜਾ ਰਹੀ ਹੈ Punjab ਸਰਕਾਰ ਵੱਲੋਂ, ਕਿਵੇਂ ਤਿਆਰੀਆਂ ਸਾਰੀਆਂ ਉਹਨਾਂ ਦੀ?
ਦੇਖੋ, ਉਹਦੇ ਵਾਸਤੇ ਅਸੀਂ ਹੁਣ ਸੈਸ਼ਨ ਤੋਂ ਬਾਅਦ, ਸਪੈਸ਼ਲ ਸੈਸ਼ਨ ਤੋਂ ਬਾਅਦ ਇੱਥੇ ਵੀ ਆ ਕੇ ਸਾਰੀਆਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ, ਉਹਨਾਂ ਨਾਲ, ਸੰਸਥਾਵਾਂ ਨਾਲ, ਗੁਰਮੁਖਾਂ ਨਾਲ, ਜਿਨ੍ਹਾਂ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਆਈਡੀਆ ਹੈਗੇ, ਉਹਨਾਂ ਤੋਂ ਆਈਡੀਆ ਲਵਾਂਗੇ। ਗੁਰੂ ਰਾਮਦਾਸ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਸਮਾਗਮ ਹੈ ਉਹਨਾਂ ਬਾਰੇ ਤੇ ਅੰਮ੍ਰਿਤਸਰ ਸ਼ਹਿਰ ਦੇ ਸਥਾਪਨਾ ਦਿਵਸ ਹੈ ਜਿਹੜੇ ਉਹ ਅਗਲੇ ਸਾਲ ਆ ਰਹੇ ਆ ਸ਼ਤਾਬਦੀ, ਉਹਦੇ ਬਾਰੇ ਵੀ ਸੁਜੈਸ਼ਨ ਲਵਾਂਗੇ ਔਰ ਬਹੁਤ ਗੁਰੂ ਸਾਹਿਬ ਮਿਹਰ ਕਰਨਗੇ, ਬਹੁਤ ਵਧੀਆ ਤਰੀਕੇ ਨਾਲ ਮਨਾਵਾਂਗੇ ਜੀ। Thank you.